ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਡੇ ਹੋਰ ਕਾਫੀ ਡਿਜ਼ਾਈਨ ਤੁਸੀਂ ਦੇਖਣ ਦੇ ਲਈ ਸਾਨੂੰ ਇੰਸਟਾ ਤੇ ਫੋਲੋ ਕਰੋ। sandhuboutique kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਸਿਲੈਕਟ ਕਰਕੇ, ਫੈਬਰਿਕ ਤੁਹਾਡੀ ਆਪਣੀ ਚੁਆਇਸ ਦੀ ਹੋਊਗੀ, ਪਸੰਦ ਦੀ ਹੋਊਗੀ, ਤੇ ਤੁਸੀਂ ਡਿਜ਼ਾਈਨ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਤੁਸੀਂ party wear, full heavy bridal suit, lehenga, ਹਨਾ, ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਕੁਝ ਕਰਵਾਉਣਾ ਚਾਹੋ, ਸਟਿਚਿੰਗ ਕਰਵਾਉਣੀ ਚਾਹੋ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੈਗਾ। ਤੇ ਤੁਸੀਂ ਜਿੱਦਾਂ ਦਾ ਵੀ ਬੁਟੀਕ ਸਟਾਈਲ ਕੋਈ ਆਪਣਾ ਡਰੈਸ ਵਗੈਰਾ ਤਿਆਰ ਕਰਵਾਉਣੀ ਹੈਗੀ ਤਾਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਜਿਹੜਾ ਸੂਟ ਵਗੈਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਵਰਕ ਦੇ ਲਈ ਅਲੱਗ-ਅਲੱਗ ਫੈਬਰਿਕ ਦੇ ਵਿੱਚ ਲੈ ਕੇ ਆਏ ਵਰਕ ਵਾਲੇ ਸੂਟ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਇਹ ਆਪਾਂ ਨੇ ਐਦਾਂ ਚੈੱਕ ਕਾਟਨ ਦੇ ਉੱਪਰ, ਪਿਓਰ ਕਾਟਨ ਦੇ ਉੱਪਰ ਤਿਆਰ ਕਰਵਾਇਆ ਹੈਗਾ। ਕਾਫੀ ਸਾਰੇ ਕਲਰ ਤੁਹਾਨੂੰ ਇਹ ਵਾਲੀ ਕਾਟਨ ਦੇ ਵਿੱਚ ਮਿਲ ਜਾਣਗੇ। ਵਧੀਆ, ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨੂੰ ਸਟਿਚ ਕਰਵਾ ਸਕਦੇ ਹੋ। ਜਿਹੜੇ ਆਪਣੇ ਬਾਹਰਲੇ ਕਸਟਮਰ ਨੇ, ਉਹ ਆਪਣਾ ਲਾਈਨਿੰਗ ਲਾ ਕੇ ਹੀ ਸਟਿਚ ਕਰਵਾਉਂਦੇ ਨੇ, ਹਨਾ। ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਅਗਰ ਤੁਸੀਂ ਅਨਸਟਿਚ ਸੂਟ ਲੈਣਾ ਸਾਡੇ ਤੋਂ ਵਰਕ ਕਰਵਾ ਕੇ, ਉਹਦਾ ਵੀ ਆਪਣਾ ਬਾਈ ਕਰ ਸਕਦੇ ਹੋ। ਦੇਖੋ, ਇਹ ਆਪਾਂ ਨੇ ਜਿਹੜਾ ਕਲਰ ਹੈਗਾ ਆਪਣਾ, ਇਹ ਪਿਸਤਾ ਕਲਰ ਆ, ਡਾਰਕ ਪਿਸਤਾ ਕਲਰ ਹੈਗਾ, ਇਹ ਲਾਈਟ ਪਿਸਤਾ ਕਲਰ ਨਹੀਂ ਹੈਗਾ। ਤੇ ਇਹ ਆਪਣਾ ਮਸ਼ੀਨ ਵਰਕ ਦੇ ਨਾਲ ਸੂਟ ਜਿਹੜਾ ਤਿਆਰ ਕਰਵਾਇਆ। ਦੇਖੋ, ਇਹ ਵਾਲਾ ਦਾ ਡਿਜ਼ਾਈਨ ਆ ਗਿਆ ਸਾਰਾ। ਸੈਂਟਰ ਪੈਨਲ ਨੇਗੇ, ਸੈਂਟਰ ਪੈਨਲਾਂ ਦੇ ਵਿਚਕਾਰ ਬੂਟੇ ਨੇਗੇ ਤੇ ਵੱਡੇ ਬੂਟੇ ਬਣੇ ਹੋਏ ਨੇਗੇ, ਦੇਖੋ ਇਹਦਾ। ਤੇ ਇਹ ਆ ਗਿਆ ਇਹਦੀ ਬਾਜੂ ਦੇ ਉੱਪਰ, ਜਿਹੜੇ ਇਹ ਫਲਾਰ ਨੇ ਦੇਖੋ, ਇਹ ਬਾਜੂ ਦੇ ਉੱਪਰ ਆ ਗਏ ਆਹ ਵਾਲੇ। ਬਾਟਮ ਤੇ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ। ਤੁਸੀਂ ਚਾਹੋ ਤਾਂ ਆਹ ਵਾਲਾ ਵਰਕ ਹੈ ਜਿਹੜਾ ਇਹ ਬਾਟਮ ਤੇ ਕਰਵਾ ਸਕਦੇ ਹੋ, ਇੱਕ ਇੱਕ ਫਲਾਰ ਤੁਹਾਨੂੰ ਬਾਟਮ ਦੇ ਉੱਪਰ ਆ ਜਾਊਗਾ, ਬਟ ਇਹ ਆਪਾਂ ਬਾਟਮ ਤੇ ਨਹੀਂ ਤਿਆਰ ਕਰਵਾਇਆ, ਇਕੱਲੀ ਸ਼ਰਟ ਦੇ ਵਰਕ ਤਿਆਰ ਕਰਵਾਇਆ ਆਪਾਂ ਨੇ। ਦੇਖੋ, ਕਾਫੀ ਸੋਹਣਾ ਆਪਣਾ, ਦੇਖੋ ਵਰਕ ਕਾਫੀ ਹੱਦ ਤੱਕ ਬਹੁਤ ਸੋਹਣਾ ਵਧੀਆ ਵਧੀਆ ਵਰਕ ਬਣਿਆ ਹੋਇਆ ਹੈਗਾ ਆਪਣਾ। ਤੁਸੀਂ ਆਪਣੀ ਚੋਇਸ ਅਕੋਰਡਿੰਗ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ, ਪਲੇਨ ਫੈਬਰਿਕ ਤੇ ਕਰਵਾਉਣਾ ਪਲੇਨ ਤੇ ਕਰਵਾ ਸਕਦੇ ਹੋ। ਇਹੀ ਡਿਜ਼ਾਈਨਿੰਗ ਆਪਣੇ ਪ੍ਰਿੰਟ ਡਿਜ਼ਾਈਨ ਤੇ, ਪ੍ਰਿੰਟ ਤੇ ਵੀ ਤਿਆਰ ਹੋ ਸਕਦੇ ਆ, ਆਪਣੇ ਉਹ ਤੇ ਵੀ ਕਰਵਾ ਸਕਦੇ ਹੋ। ਹਾਂਜੀ, ਦੇਖੋ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਨੇ ਪਿਓਰ ਸੁਪਰਨੈਟ ਦਾ ਚੈੱਕ ਵਾਲਾ ਦੁਪੱਟਾ ਜਿਹੜਾ ਆਉਂਦਾ ਆਪਾਂ ਨੂੰ, ਉਹ ਵਾਲਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ। ਫੋਰ ਸਾਈਡ ਟਾਈ ਡਾਈ ਕਰਵਾ ਕੇ ਤੇ ਇਹਦਾ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ। ਤੁਸੀਂ ਜਿਹੜਾ ਕਲਰ ਫੈਬਰਿਕ ਤੁਹਾਨੂੰ ਪਸੰਦ ਹੋਇਆ, ਸੇਮ ਡਿਜ਼ਾਈਨ ਦੇ ਨਾਲ ਆਪਣਾ ਸੂਟ ਜਿਹੜਾ ਆਰਡਰ ਸਾਨੂੰ ਕਰ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਹਾਂਜੀ, ਜਿਹੜਾ ਇਹ ਵਾਲਾ ਸੂਟ ਆ, ਇਹ ਆਪਣਾ ਕਾਫੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆਗਾ, ਕਿਉਂਕਿ ਆਫ ਵਾਈਟ ਇੱਕ ਤਾਂ ਕਲਰ ਇਦਾਂ ਨਹੀਂ ਹੁੰਦਾਗਾ ਵੀ ਜਿਹਤੇ ਆਪਾਂ ਜੋ ਵੀ ਥ੍ਰੈਡ ਲਾਈਏ, ਜੋ ਵੀ ਵਰਕ ਕਰਵਾਈਏ, ਉਹ ਮਤਲਬ ਉੱਠ ਕੇ ਆਉਂਦਾ ਉੱਤੇ ਵਰਕ। ਇਹ ਆਪਾਂ ਆਫ ਵਾਈਟ ਕਲਰ ਦੇ ਉੱਪਰ ਤਿਆਰ ਕਰਵਾਇਆ ਤੇ ਮਸ਼ੀਨ ਵਰਕ ਦਾ ਆਪਣਾ ਜਿਹੜਾ ਸੂਟ ਹੈ ਇਹ ਰੈਡੀ ਹੋਇਆ ਹੈ ਸਾਰਾ। ਦੇਖੋ, ਮਿਰਰ ਵਰਕ ਹੋਇਆ ਹੈਗਾ ਤੇ ਚਾਕ ਘੇਰੇ ਦੇ ਉੱਪਰ ਫੋਰ ਜਿਹੜੀ ਆਪਣੀ ਫਿਨਿਸ਼ਿੰਗ ਆ ਗਈ ਹਨਾ, ਇਹ ਆਊਟਲਾਈਨਿੰਗ ਆ ਜਿਹੜੀ ਸਾਰੀ ਮਿਰਰ ਨਾਲ ਹੋਈ ਹੋਈ ਆ ਤੇ ਫਿਰ ਸਾਰੀ ਵੇਲ ਆ ਗਈ ਇਦਾਂ। ਤੇ ਇਹਦੇ ਆਪਾਂ ਨੂੰ ਗਲੇ ਦੇ ਉੱਪਰ ਵੀ ਵਰਕ ਮਿਲੂਗਾ। ਦੇਖੋ ਇਦਾਂ ਇਹ ਸਾਰਾ ਗਲੇ ਦੇ ਉੱਪਰ ਵਰਕ ਆ, ਵੇਲ ਵੀ ਆ ਤੇ ਮਿਰਰ ਵਰਕ ਵੀ ਹੋਇਆ ਹੈਗਾ। ਤੇ ਇੱਧਰ ਦੇਖੋ, ਇਹਦੀ ਬਾਜੂ ਦੇ ਉੱਪਰ ਵਰਕ ਆ, ਆਹ ਵਾਲਾ ਬਾਜੂ ਤੇ ਆ ਗਿਆ, ਬਾਜੂ ਤੇ ਵਰਕ ਹੈਗਾ। ਦੇਖੋ ਇਹਦਾ ਕਾਫੀ ਸੋਹਣਾ ਆਪਣਾ ਜਿਹੜਾ ਸੂਟ ਇਹ ਤਿਆਰ ਹੋਇਆ ਹੈਗਾ। ਤੇ ਇਹਦੀ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੈ। ਦੇਖੋ ਇਦਾਂ ਤੁਸੀਂ ਇਦਾਂ ਆਪਣੀ ਫਿਨਿਸ਼ਿੰਗ ਪੱਟੀ ਹਨਾ ਕਰਵਾ ਸਕਦੇ ਹੋਗੇ ਚਾਕਾਂ ਦੇ ਉੱਪਰ, ਤੇ ਇਹ ਦੁਪੱਟੇ ਦੇ ਉੱਪਰ ਵੀ ਲੱਗ ਜਾਂਦੀ ਤੇ ਆਪਣੇ ਚਾਕਾਂ ਦੇ ਉੱਪਰ ਵੀ ਲੱਗ ਜਾਂਦੀ ਹੈ। ਇਹ ਅਸੀਂ ਉਸੇ ਕਸਟਮਰ ਦੇ ਲਾਉਣਾ ਜਿਹੜਾ ਕਸਟਮਰ ਡਿਮਾਂਡ ਕਰਦਾ ਇਸ ਚੀਜ਼ ਦੀ। ਹਾਂਜੀ, ਦੇਖੋ ਇਹ ਆਪਣੇ ਬਾਹਾਂ ਦੇ ਉੱਪਰ ਵਰਕ, ਗਲੇ ਦੇ ਉੱਪਰ ਵਰਕ ਤੇ ਐਦਾਂ ਚਾਕਾਂ ਦੇ ਉੱਪਰ ਵਰਕ। ਇਹਦੀ ਬਾਟਮ ਦੇ ਉੱਪਰ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ, ਕਿਉਂਕਿ ਬਾਟਮ ਤੇ ਅਗਰ ਤੁਸੀਂ ਚਾਹੋ ਤਾਂ ਆਪਣਾ ਕਰਵਾ ਸਕਦੇ ਹੋਗੇ, ਬਟ ਆਪਾਂ ਇਹ ਬਾਟਮ ਤੇ ਨਹੀਂ ਕਰਵਾਇਆ। ਤੇ ਨਾਲ ਪਿਓਰ ਸੁਪਰ ਨੈਟ ਦਾ ਦੁਪੱਟਾ ਜਿਹੜਾ ਆਪਾਂ ਨੇ ਤਿਆਰ ਕਰਵਾਇਆ, ਸਾਰਾ ਟਾਈ ਡਾਈ ਟਾਈ ਡਾਈ ਦੁਪੱਟਾ ਹੋਇਆ ਹੈਗਾ ਸਾਰਾ, ਤੇ ਇਦਾਂ ਪਿੰਕ ਜੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਾਫੀ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆਗਾ। ਤੁਸੀਂ ਜਿਵੇਂ ਚਾਹੋ ਹਨਾ, ਜਿਹੜੇ ਫੈਬਰਿਕ 'ਚ ਕਰਵਾਉਣਾਗਾ, ਕੋਈ ਇਹਦੇ ਵਿੱਚ ਵਰਕ ਤੁਸੀਂ ਆਪਣਾ ਹਨਾ ਜਿਵੇਂ ਗਲੇ ਵਗੈਰਾ ਦਾ ਕੱਟ ਕਰਵਾਉਣਾ ਤਾਂ ਕੱਟ ਕਰਵਾ ਸਕਦੇ ਹੋ, ਇਕੱਲੇ ਚਾਕ ਘੇਰੇ ਤੇ ਕਰਵਾ ਸਕਦੇ ਹੋ, ਇਕੱਲੇ ਗਲੇ ਦਾ ਤੇ ਬਾਹਾਂ ਦਾ ਕਰਵਾ ਸਕਦੇ ਹੋ, ਆਪਣਾ ਇਹ ਕੱਟ ਕਰਵਾ ਸਕਦੇ ਹੋ। ਇਹ ਵਰਕ ਤੁਸੀਂ ਬਾਟਮ ਤੇ ਐਡ ਕਰਵਾਉਣਾ, ਜਿਵੇਂ ਵੀ ਤੁਸੀਂ ਚਾਹੋ ਹਨਾ, ਬੁਟੀਕ ਸਟਾਈਲ ਸੂਟ ਆਪਣਾ ਉਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਵੀ ਤੁਸੀਂ ਆਪਣੀ ਚੋਇਸ ਦੀ ਲਾਓਗੇ, ਸੂਟ ਦੀ ਵੀ ਤੇ ਆਪਣੇ ਦੁਪੱਟਾ ਦੀ ਵੀ, ਤੇ ਵਰਕ ਵੀ ਤੁਸੀਂ ਆਪਣੇ ਅਕੋਰਡਿੰਗ ਹੀ ਕਰਵਾਓਗੇ, ਜਿਹੜਾ ਵਰਕ ਤੁਹਾਨੂੰ ਜਿੱਥੇ ਪਸੰਦ ਆ। ਤੁਸੀਂ ਇਹਦੇ ਵਿੱਚ ਹੁਣ ਕੋਈ ਬੂਟੀ ਵਗੈਰਾ ਐਡ ਕਰਵਾਉਣੀ ਆ, ਇਹਨੂੰ ਹੈਵੀ ਬਣਾਉਣਾਗਾ ਤਾਂ ਉਦਾਂ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਜਿਹੜਾ ਸਾਰਾ ਸੂਟ ਤੁਸੀਂ ਆਰਡਰ ਸਾਨੂੰ ਕਰ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਮਸਲੀਨ ਦੀ ਫੈਬਰਿਕ ਆ, ਮਸਲੀਨ ਕਾਟਨ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਬਹੁਤ ਸੋਹਣਾ ਡਿਜ਼ਾਈਨਰ ਸੂਟ ਤਿਆਰ ਹੋਇਆ ਹੈਗਾ ਆਪਣਾ ਇਹ। ਤੇ ਇਹਦੇ ਆਪਾਂ ਨੇ ਸਿਰਫ ਇੱਕ ਸਿੰਗਲ ਥ੍ਰੈਡ ਹੀ ਯੂਜ਼ ਕੀਤਾ ਮੈਰੂਨ ਕਲਰ ਦਾ। ਆਪਾਂ ਇਹਦੀ ਸ਼ਰਟ ਦਾ ਵਰਕ ਦਿਖਾਉਣਾ ਤੁਹਾਨੂੰ ਪਹਿਲਾਂ। ਤੇ ਇਹ ਆਪਾਂ ਗਰਮੀਆਂ ਵਾਲੇ ਫੈਬਰਿਕ ਤੇ ਮਸਲੀਨ ਤੇ ਤਿਆਰ ਕਰਵਾਇਆ ਹੈਗਾ। ਦੇਖੋ ਐਦਾਂ ਇਹਦਾ ਵਰਕ ਆ ਗਿਆ। ਇਹਦੇ ਫਲਾਰ ਬਣੇ ਹੋਏ ਨੇਗੇ ਮੈਰੂਨ ਕਲਰ ਦੇ। ਮੈਰੂਨ ਕਲਰ ਦੇ ਫਲਾਰ ਆਪਾਂ ਨੇ ਘੇਰੇ ਦੇ ਉੱਪਰ ਬਣਾਏ ਨੇਗੇ, ਐਦਾਂ ਘੇਰੇ ਦੇ ਉੱਪਰ ਆ ਗਏ। ਤੇ ਇਹਦਾ ਦੇਖੋ ਇਹਦੇ ਗਲੇ ਦਾ ਵਰਕ ਆ ਗਿਆ, ਬਰੀਕ ਬਰੀਕ ਵੇਲ ਆ ਜਿਹੜੀ ਇਹਦੀ ਗਲੇ ਦੇ ਉੱਪਰ ਆ। ਦੇਖੋ ਇਹਦਾ ਇਹ ਗਲੇ ਤੇ ਵੇਲ ਆ ਗਈ ਤੇ ਮੈਰੂਨ ਕਲਰ ਦਾ ਹੀ ਵਰਕ ਜਿਹੜਾ ਆਪਣੇ ਵੱਡੇ ਫਲਾਰ ਨੇ ਘੇਰੇ ਤੇ ਨੇ, ਉਦਾਂ ਹੀ ਵੱਡੇ ਫਲਾਰ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਨੇਗੇ ਇਦਾਂ। ਆਹੀ ਸੇਮ ਫਲਾਰ ਇਹਦੀ ਬਣੇ ਹੋਏ ਨੇਗੇ ਮੂਹਰੀ ਦੇ ਉੱਪਰ, ਦੇਖੋ ਬਾਟਮ ਦੀ ਮੂਹਰੀ ਦੇ ਉੱਪਰ ਬਣੇ ਹੋਏ ਨੇ। ਕਿੰਨਾ ਸੋਹਣਾ ਦੇਖੋ ਪਿਆਰਾ ਸੋਬਰ ਸਰਦਾਰੀ ਗਰਮੀਆਂ ਦੇ ਲਈ ਹਨਾ ਵੀਅਰ ਕਰਨ ਵਾਲਾ ਪਾਰਟੀ ਵੇਅਰ ਸੂਟ ਵਧੀਆ ਤਿਆਰ ਹੋਇਆ ਗਾ। ਦੇਖੋ ਆਪਣਾ ਇਹ ਕਿੰਨਾ ਸੋਹਣਾ ਸੂਟ ਹੈਗਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਕਰਵਾਇਆ ਹੈਗਾ, ਇਹ ਆਪਾਂ ਔਰਗੈਂਜ਼ਾ ਦਾ ਕਰਵਾਇਆ। ਤੁਸੀਂ ਆਪਣਾ ਸੁਪਰਨੈਟ ਦਾ, ਬਰਬਰੀ ਕਾਟਨ ਦਾ ਹਨਾ, ਮਸਲੀਨ ਦਾ ਤੁਸੀਂ ਉਹ ਵੀ ਕਰਵਾ ਸਕਦੇ ਹੋ, ਕਿਉਂਕਿ ਸਾਰੇ ਹੀ ਗਰਮੀਆਂ ਵਾਲੇ ਫੈਬਰਿਕ ਵਾਲੇ ਦੁਪੱਟੇ ਨੇਗੇ ਤੇ ਤੁਸੀਂ ਉਹੀ ਆਪਣਾ ਉਹਨਾਂ ਦੁਪੱਟਾ ਤੇ ਕਰਵਾ ਸਕਦੇ ਹੋ। ਦੇਖੋ ਇਹਦੇ ਆਪਾਂ ਨੇ ਫੋਰ ਸਾਈਡ ਤਾਂ ਕੱਟ ਵਰਕ ਆਊਗਾ, ਦੇਖੋ ਇੱਦਾਂ ਸਾਰੇ ਦੁਪੱਟੇ ਦੇ ਉੱਪਰ ਫੋਰ ਸਾਈਡ ਕੱਟ ਵਰਕ ਆ ਤੇ ਲੜਾਂ ਦੇ ਉੱਪਰ ਆਹੀ ਆਪਣੇ ਫੁੱਲ ਪਾਈ ਹੋਏ ਨੇ। ਲੜਾਂ ਦੇ ਉੱਪਰ ਆਹ ਉਹੀ ਮੈਰੂਨ ਕਲਰ ਦੇ ਆਪਣੇ ਫੁੱਲ ਬਣੇ ਹੋਏ ਨੇ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਸੂਟ ਇਹ ਤਿਆਰ ਹੋਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈਗਾ ਸੂਟ। ਦੁਪੱਟੇ ਦੇ ਨਾਲ ਹੀ ਇਹਦੀ ਜ਼ਿਆਦਾ ਗ੍ਰੇਸ ਬਣ ਰਹੀ ਹੈ, ਦੇਖੋ ਦੁਪੱਟੇ ਦੇ ਨਾਲ ਜ਼ਿਆਦਾ ਗ੍ਰੇਸ ਬਣੀ ਹੋਈ ਆ। ਤੁਸੀਂ ਕੱਲਾ ਕੱਟ ਵਰਕ ਦੇ ਨਾਲ ਲੈਣਾ ਹੋਆ, ਫਲਾਰ ਕੱਟ ਕਰਾਉਣੇ ਹੋਣਗੇ, ਉਹ ਵੀ ਲੈ ਸਕਦੇ ਹੋ। ਜੇ ਦੁਪੱਟੇ ਦਾ ਟੋਟਲ ਵਰਕ ਤੁਸੀਂ ਕੱਟ ਕਰਵਾਉਣਾ ਗਾ ਹਨਾ, ਕੱਲਾ ਫਿਨਿਸ਼ਿੰਗ ਦੇ ਨਾਲ, ਮੈਰੂਨ ਕਲਰ ਦੀ ਫਿਨਿਸ਼ਿੰਗ ਦੇ ਨਾਲ ਲੈਣਾ, ਉਹ ਵੀ ਲੈ ਸਕਦੇ ਹੋ। ਬਟ ਐਦਾਂ ਹੀ ਬਣਿਆ ਹੋਇਆ ਸਾਰਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈਗਾ। ਵਧੀਆ ਗਰਮੀਆਂ ਦੇ ਲਈ ਤੁਸੀਂ ਕੋਈ ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾ ਤਾਂ ਐਦਾਂ ਦਾ ਕਰਵਾ ਸਕਦੇ ਹੋ। ਕਲਰ ਕੰਬੀਨੇਸ਼ਨ ਵੀ ਬਹੁਤ ਜੱਚ ਰਿਹਾ ਹੈਗਾ ਤੇ ਬਾਕੀ ਊਂ ਵੀ ਇਹ ਸਰਦਾਰੀ ਜਿਹਾ ਸੂਟ ਬਣਿਆ ਹੋਇਆ ਹੈਗਾ। ਤੁਸੀਂ ਇਹਨੂੰ ਦੇਖ ਕੇ ਆਪਣਾ ਸੇਮ ਟੂ ਸੇਮ ਵੀ ਤਿਆਰ ਕਰਵਾ ਸਕਦੇ ਹੋ। ਇਹਦੇ ਨਾਲ ਕੋਈ ਫੈਬਰਿਕ ਚੇਂਜ ਕਰਵਾਉਣੀ ਆ, ਦੁਪੱਟਾ ਦੀ ਫੈਬਰਿਕ ਚੇਂਜ ਕਰਵਾਉਣੀ ਆ, ਜਾਂ ਵਰਕ ਤੁਸੀਂ ਆਪਣਾ ਕੋਈ ਹਨਾ ਕੱਟ ਵੱਢ ਕਰਵਾਉਣਾ ਗਾ ਤਾਂ ਉਹਦਾ ਵੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਨੈਕਸਟ ਸੂਟ ਹੈਗਾ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਵੀ ਆਪਣਾ ਮਸਲੀਨ ਦਾ ਸੂਟ ਹੈਗਾ। ਮਸਲੀਨ ਕਾਟਨ ਦੇ ਉੱਪਰ ਆਪਾਂ ਨੇ ਮਹਿਰੂਨ ਕਲਰ ਦੇ ਉੱਪਰ ਤਿਆਰ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਮਰੂਨ ਕਲਰ ਆ। ਬਲੈਕ ਇਸ ਦੇ ਵਿੱਚ ਹੁੰਦਾ ਇੱਕ ਤਾਂ ਮੈਰੂਨ, ਉਹ ਵਾਲਾ ਨਹੀਂ ਹੈਗਾ, ਬ੍ਰਾਈਟ ਜਿਹਾ ਮੈਰੂਨ ਕਲਰ ਆ, ਮਤਲਬ ਵਾਈਨ ਮੈਰੂਨ ਦੀ ਟੋਨ ਜਿਹਦੇ ਵਿੱਚ ਜਾ ਰਿਹਾ ਇਹ, ਬਹੁਤ ਜ਼ਿਆਦਾ ਸੋਹਣਾ ਗਾ। ਦੇਖੋ, ਇਹ ਵੀ ਆਪਣੇ ਮਸ਼ੀਨ ਵਰਕ ਦੇ ਨਾਲ ਵਧੀਆ ਗਰਮੀਆਂ ਵਾਲਾ ਸੂਟ ਆ ਜਿਹੜਾ ਤਿਆਰ ਕਰਵਾਇਆ ਗਾ। ਬਹੁਤ ਸੋਹਣੇ ਸੋਹਣੇ ਸੂਟ ਨੇ ਆਪਣੇ ਅੱਜ ਵਾਲੇ ਸਾਰੇ। ਕਿੰਨਾ ਸੋਹਣਾ ਵਰਕ ਹੋਇਆ ਹੈਗਾ ਇਹਦਾ। ਇਹਦੇ ਘੇਰੇ ਦੇ ਉੱਪਰ ਆ ਗਿਆ ਬਾਦਲਾ ਵਰਕ ਕੀਤਾ ਹੋਇਆ ਆਪਣਾ ਘੇਰੇ ਦੇ ਉੱਪਰ, ਤੇ ਉਸ ਤੋਂ ਬਾਅਦ ਇਹਦੇ ਬੂਟੀ ਆ ਗਈ ਵਿੱਚ ਮਸ਼ੀਨ ਵਰਕ ਦੇ ਨਾਲ। ਦੇਖੋ, ਪੋਟਲੀ ਬਟਨ ਲਗਾ ਕੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਨੈਕ ਨੂੰ, ਤੇ ਇਧਰ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਦੇਖੋ ਆਪਣਾ ਬਣਿਆ ਹੋਇਆ ਹੈਗਾ। ਇੱਦਾਂ ਸਾਰੀ ਸ਼ਰਟ ਤੇ ਬੂਟੀਆਂ ਨੇ, ਬਾਦਲਾ ਵਰਕ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਘੇਰੇ ਨੂੰ ਤੇ ਬਾਹਾਂ ਨੂੰ। ਤੇ ਤੁਸੀਂ ਆਪਣਾ ਬਾਟਮ ਤੇ ਕੋਈ ਲੈਣਾ ਹੋਇਆ ਵਰਕ ਤਾਂ ਲੈ ਸਕਦੇ ਹੋਗੇ ਨਾਲ ਦਾ ਹਨਾ, ਬਾਹਾਂ ਨਾਲ ਦਾ, ਘੇਰੇ ਨਾਲ ਜਾਂ ਵਿੱਚ ਬੂਟੀ ਪਵਾ ਸਕਦੇ ਹੋਗੇ। ਇਹ ਆਪਣੇ ਕਸਟਮਰ ਨੇ ਨਹੀਂ ਲਿਆ ਹੈਗਾ। ਤੇ ਆਪਣੇ ਇਹਦੇ ਬੇਸ ਕਲਰ ਦਾ ਦੁਪੱਟਾ ਕਰਵਾਇਆ, ਦੇਖੋ ਸਕਿਨ ਕਲਰ ਦਾ ਦੁਪੱਟਾ ਕਰਾ ਕੇ ਕਸਟਮਰ ਨੇ ਆਪਣਾ ਲੜਾਂ ਤੋਂ ਟਾਈ ਡਾਈ ਕਰਵਾਇਆ ਮਹਿਰੂਨ ਕਲਰ ਦਾ। ਤੇ ਤੁਸੀਂ ਆਪਣਾ ਸਾਰਾ ਟਾਈ ਡਾਈ ਵੀ ਕਰਵਾ ਸਕਦੇ ਹੋਗੇ, ਸਾਰਾ ਬੇਸ ਕਲਰ ਦਾ ਵੀ ਕਰਵਾ ਸਕਦੇ ਹੋ ਨਾ, ਉਹ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਆਪਣਾ ਉਵੇਂ ਦੱਸ ਕੇ ਕਰਵਾ ਸਕਦੇ ਹੋ। ਇਹ ਆਪਾਂ ਮਹਿਰੂਨ ਸ਼ੇਡ ਦਾ ਦੁਪੱਟਾ, ਸੌਰੀ ਸਕਿਨ ਕਲਰ ਦਾ ਦੁਪੱਟਾ ਕਰਵਾ ਕੇ ਮਹਿਰੂਨ ਦੀ ਆਪਾਂ ਇਹਨੂੰ ਟੱਚ ਦਿੱਤੀ ਹੈਗੀ ਲੜਾਂ ਤੇ ਟਾਈ ਡਾਈ ਕਰਵਾ ਕੇ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਸੇ ਅਕੋਰਡਿੰਗ ਆਪਣੀ ਫੈਬਰਿਕ ਦੱਸ ਸਕਦੇ ਹੋ, ਵਰਕ ਦੱਸ ਸਕਦੇ ਹੋ ਨਾ, ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਸਾਰੇ ਸੂਟ ਤੁਹਾਨੂੰ ਦਿਖਾ ਚੁੱਕੇ ਆਂਗੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਹੋਇਆ, ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਉਹਨੂੰ ਆਪਣੀ ਚੋਇਸ ਦੀ ਫੈਬਰਿਕ ਤੇ ਬਦਲ ਸਕਦੇ ਹੋਗੇ। ਫੈਬਰਿਕ ਦਾ ਕਲਰ ਵਗੈਰਾ ਸਿਲੈਕਟ ਕਰਕੇ, ਸਾਰਾ ਸਾਨੂੰ ਡਿਜ਼ਾਈਨ ਸਿਲੈਕਟ ਕਰਕੇ WhatsApp ਤੇ ਆਪਣਾ ਸਾਨੂੰ ਜਿਹੜਾ ਆਰਡਰ ਤੁਸੀਂ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।